ਦੋਸਤੋ, ਜਿੱਥੇ ਇੰਨੀ ਗਰਮੀ ਪੈ ਰਹੀ ਹੈ, ਟੈਂਪਰੇਚਰ ਲਗਭਗ 45 ਡਿਗਰੀ ਦੇ ਕਰੀਬ ਪਹੁੰਚ ਗਿਆ ਹੈ, ਜਿੱਥੇ ਲੋਕ ਆਪਣੇ ਕੰਮਕਾਰਾਂ ਲਈ ਵੀ ਘਰ ਤੋਂ ਬਾਹਰ ਨਿਕਲਣ ਤੋਂ ਡਰਦੇ ਨੇ, ਉੱਥੇ ਪਿੰਡ ਜੇਠੂਕੇ ਦੇ ਵਾਸੀ ਜੇਠ ਮਹੀਨੇ ਦੀ ਤਪਦੀ ਦੁਪਹਿਰ ਵਿੱਚ ਰੇਲਵੇ ਸਟੇਸ਼ਨ ਤੇ ਰਾਹਗੀਰਾਂ ਦੀ ਪਿਆਸ ਬੁਝਾਉਣ ਲਈ ਨਿੱਤ ਠੰਡੇ ਪਾਣੀ ਦੀ ਛਬੀਲ ਲਗਾਉਂਦੇ ਨੇ। ਇਸ ਛਬੀਲ ਵਿੱਚ ਰੋਜ਼ਾਨਾ ਨੌਜਵਾਨਾਂ ਤੋਂ ਇਲਾਵਾ ਬੱਚੇ ਤੇ ਬਜ਼ੁਰਗ ਵੀ ਪਾਣੀ ਪਿਲਾਉਣ ਦੀ ਸੇਵਾ ਕਰਦੇ ਨੇ। ਛਬੀਲ ਲਗਾਉਣ ਲਈ ਬਰਫ਼ ਮੁੱਲ ਨਹੀਂ ਖਰੀਦੀ ਜਾਂਦੀ, ਸਗੋਂ ਪਿੰਡ ਦੇ ਲੋਕ ਸੇਵਾ ਭਾਵਨਾ ਨਾਲ ਆਪਣੇ ਘਰ ਵਿੱਚ ਫਰਿੱਜਾਂ ਦੇ ਵਿੱਚ ਬਰਫ਼ ਜਮਾਉਂਦੇ ਨੇ। ਰਾਹਗੀਰਾਂ ਵੱਲੋਂ ਪਾਣੀ ਪੀਣ ਤੋਂ ਬਾਅਦ ਲੋਕਾਂ ਨੂੰ ਬਹੁਤ ਦੁਆਵਾਂ ਦਿੱਤੀਆਂ ਜਾਂਦੀਆਂ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਰੇਲਵੇ ਸਟੇਸ਼ਨ ਤੇ ਪਾਣੀ ਦਾ ਪ੍ਰਬੰਧ ਨਹੀਂ ਹੁੰਦਾ, ਓਨਾ ਚਿਰ ਉਹ ਛਬੀਲ ਜਾਰੀ ਰੱਖਣਗੇ। ਦੋਸਤੋ, ਜਾਣਕਾਰੀ ਲਈ ਤੁਹਾਨੂੰ ਦੱਸ ਦਈਏ ਕਿ ਬਠਿੰਡਾ ਤੋਂ ਧੂਰੀ ਤੱਕ ਰੇਲਵੇ ਦਾ ਕੰਮ ਚੱਲਣ ਕਰਕੇ ਪਾਣੀ ਦਾ ਖਾਸ ਪ੍ਰਬੰਧ ਨਹੀਂ ਹੈ। ਇਸ ਗੱਲ ਨੂੰ ਰੇਲ ਵਿੱਚ ਸਫ਼ਰ ਕਰ ਰਹੇ ਮੁਸਾਫਰਾਂ ਤੋਂ ਆਮ ਸੁਣਨ ਨੂੰ ਮਿਲਦਾ ਹੈ। ਤੇ ਇਹ ਦੋ ਟ੍ਰੇਨਾਂ ਨੇ ਜਿਹੜੀਆਂ 15-20 ਮਿੰਟ ਦੇ ਫਰਕ ਨਾਲ ਪਿੰਡ ਜੇਠੂਕੇ ਤੋਂ ਹੋ ਕੇ ਲੰਘਦੀਆਂ ਨੇ। ਉਸ ਸਮੇਂ ਬਿਲਕੁਲ ਸਿਖਰ ਦੁਪਹਿਰ ਹੁੰਦੀ ਹੈ ਤੇ ਪਾਰਾ 45 ਡਿਗਰੀ ਤੋਂ ਪਾਰ ਹੁੰਦਾ ਹੈ। ਇੰਨੀ ਗਰਮੀ ਵਿੱਚ ਪਹਿਲਾਂ ਤਾਂ ਘਰਾਂ ਤੋਂ ਬਰਫ਼ ਇਕੱਠੀ ਕੀਤੀ ਜਾਂਦੀ ਹੈ, ਫਿਰ ਠੰਡਾ ਪਾਣੀ ਤਿਆਰ ਕੀਤਾ ਜਾਂਦਾ ਹੈ ਤੇ ਫਿਰ ਇਹ ਪਿੰਡ ਵਾਸੀ ਵੱਖ-ਵੱਖ ਥਾਵਾਂ ਤੇ ਖੜ੍ਹ ਕੇ ਟ੍ਰੇਨ ਦੀ ਵੇਟ ਕਰਦੇ ਨੇ। ਸਾਫ਼ ਅਤੇ ਠੰਡੇ ਪਾਣੀ ਦੀਆਂ ਬੋਤਲਾਂ ਭਰ ਕੇ ਵੀ ਰੱਖੀਆਂ ਜਾਂਦੀਆਂ ਨੇ ਤਾਂ ਕਿ ਪਾਣੀ ਦੀ ਸੇਵਾ ਕਰਨ ਵਿੱਚ ਕਿਸੇ ਕਿਸਮ ਦੀ ਕਮੀ ਨਾ ਆਵੇ। ਇਹ ਸਾਰਾ ਪ੍ਰਬੰਧ ਪਿੰਡ ਵਾਸੀਆਂ ਵੱਲੋਂ ਰਲ ਮਿਲ ਕੇ ਕੀਤਾ ਜਾਂਦਾ ਹੈ। ਇਹਨਾਂ ਨੂੰ ਕੋਈ ਘਰੋਂ ਸੱਦ ਕੇ ਨਹੀਂ ਲੈ ਕੇ ਆਉਂਦਾ, ਲੋਕ ਆਪਣੇ ਆਪ ਹੀ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਦੋਸਤੋ, ਜਿੰਨੀ ਪਾਣੀ ਦੀ ਮਨੁੱਖਾਂ ਨੂੰ ਲੋੜ ਹੈ, ਓਨੀ ਪੇੜ ਪੌਦਿਆਂ ਤੇ ਪਸ਼ੂ ਪੰਛੀਆਂ ਨੂੰ ਵੀ ਲੋੜ ਹੈ। ਇਸ ਲੋੜ ਨੂੰ ਅਸੀਂ ਕਿਵੇਂ ਪੂਰਾ ਕਰ ਸਕਦੇ ਹਾਂ? ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।